ਜਿਹਨੂੰ ਅਸੀਂ ਕਹਿੰਦੇ ICL, ਉਹ ਲੈਂਸ ਹੁੰਦਾ ਜਿਹੜਾ ਅੱਖ ਦੇ ਅੰਦਰ ਫਿੱਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਕਿ ਬੱਚੇ ਨੂੰ ਦੂਰ ਦਾ ਔਰ ਨੇੜੇ ਦਾ ਬਿਨਾਂ ਚਸ਼ਮੇ ਤੋਂ ਦਿਸਣ ਲੱਗ ਪੈਂਦਾ। ਔਰ ਲੈਂਸ ਪਰਮਾਨੈਂਟ, ਜਿੱਦਾਂ ਆਪਾਂ ਨਾ ਕਈ ਵਾਰੀ ਚਸ਼ਮਾ ਲਗਾਉਂਦੇ ਹਾਂ ਜਾਂ ਕੰਟੈਕਟ ਲੈਂਸ ਲਗਾਉਂਦੇ ਹਾਂ, ਉਹ ਲੈਂਸ ਹੀ ਅਸੀਂ ਪਰਮਾਨੈਂਟਲੀ ਅੰਦਰ ਫਿੱਟ ਕਰ ਦਿੰਦੇ ਹਾਂ, ਜਿਹਨੂੰ ਤਾਂ ਨਾ ਹੀ ਉਹ ਕੱਢਣਾ ਹੈ, ਨਾ ਉਹਨੂੰ ਸਾਫ਼ ਕਰਨਾ, ਨਾ ਹੀ ਉਹਨੂੰ ਮੇਨਟੇਨ ਕਰਨਾ। It remains inside the eye and gives a clear vision. It supplements to the power of the natural lens and gives a clear vision to the patient. So permanently ਅੰਦਰ ਹੈ ਔਰ ਸਾਰਾ ਉਹਦੇ ਨਾਲ ਦਿਸਣਾ ਪੈਂਦਾ। ਮਤਲਬ ਕੋਈ ਵੀ ਇਨਸਾਨ ਅਗਰ ਚਾਹੇ ਕਿ ਚਸ਼ਮਾ ਨਹੀਂ ਲਗਾਉਣਾ, ਤਾਂ ਉਹਦੇ ਆਪਰੇਸ਼ਨ ਕਰਕੇ ਚਸ਼ਮਾ ਉਤਾਰਿਆ ਜਾ ਸਕਦਾ ਹੈ, ਉਹਨੂੰ ਚੰਗੀ ਨਿਗਾਹ ਦਿੱਤੀ ਜਾ ਸਕਦੀ ਹੈ ਔਰ ਬਿਨਾਂ ਚਸ਼ਮੇ ਤੋਂ ਉਹ ਇੱਕ ਆਮ ਆਦਮੀ ਵਾਂਗੂ ਜ਼ਿੰਦਗੀ ਜੀ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਲੇਜ਼ਰ ਹੀ ਕੀਤੀ ਜਾਵੇ, ਹੋਰ ਵੀ ਵਿਧੀਆਂ ਹਨ।
ਮੈਂ ਵੀ ਕਹਿਣ ਲੱਗਾ ਹਾਂ ਵੀ ਬਸ ਤੁਹਾਡੇ ਕੋਲ ਆਉਣਾ ਬੰਦਾ ਚਾਹੀਦਾ ਹੈ, ਵੀ ਤੁਹਾਡੇ ਕੋਲ ਵਿਧੀਆਂ ਸਾਰੀਆਂ ਹੈਗੀਆਂ ਨੇ, ਚਾਹੇ ਉਹਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ ਹੈ, ਤੁਸੀਂ ਹਰ ਕਿਸਮ ਦੀ ਜਿਹੜਾ ਇਲਾਜ ਆ ਉਹ ਐਨਕ ਉਤਾਰ ਸਕਦੇ।
ਚਸ਼ਮਾ ਉਤਰ ਸਕਦਾ ਹੈ। ਕਈ ਵਾਰੀ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ ਜਿਹੜੇ ਕਿ 45-50 ਸਾਲ ਦੀ ਉਮਰ ਵਿੱਚ ਹੁੰਦੇ ਨੇ, ਦੂਰ ਦਾ ਨੰਬਰ ਪਲੱਸ ਉਹਨਾਂ ਦਾ ਲੱਗਾ ਹੁੰਦਾ, ਉਹਨਾਂ ਨੂੰ ਨੇੜੇ ਦਾ ਵੀ ਨਹੀਂ ਦਿਸਦਾ, ਦੂਰ ਦਾ ਵੀ ਨਹੀਂ ਦਿਸਦਾ। Then ਅਸੀਂ ਉਹਨਾਂ ਦੇ ਵਿੱਚ ਅਗਰ ਅੱਖ ਫਿੱਟ ਹੋਵੇ ਤਾਂ ਅਸੀਂ ਮਲਟੀਫੋਕਲ, ਜਿਹਨੂੰ ਅਸੀਂ ਕਹਿੰਦੇ ICL, ਉਹ ਲੈਂਸ ਹੁੰਦਾ ਜਿਹੜਾ ਅੱਖ ਦੇ ਅੰਦਰ ਫਿੱਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਕਿ ਬੱਚੇ ਨੂੰ ਦੂਰ ਦਾ ਔਰ ਨੇੜੇ ਦਾ ਬਿਨਾਂ ਚਸ਼ਮੇ ਤੋਂ ਦਿਸਣ ਲੱਗ ਪੈਂਦਾ। ਔਰ ਲੈਂਸ ਪਰਮਾਨੈਂਟ, ਜਿੱਦਾਂ ਆਪਾਂ ਨਾ ਕਈ ਵਾਰੀ ਚਸ਼ਮਾ ਲਗਾਉਂਦੇ ਹਾਂ ਜਾਂ ਕੰਟੈਕਟ ਲੈਂਸ ਲਗਾਉਂਦੇ ਹਾਂ, ਉਹ ਲੈਂਸ ਹੀ ਅਸੀਂ ਪਰਮਾਨੈਂਟਲੀ ਅੰਦਰ ਫਿੱਟ ਕਰ ਦਿੰਦੇ ਹਾਂ, ਜਿਹਨੂੰ ਤਾਂ ਨਾ ਹੀ ਉਹ ਕੱਢਣਾ ਹੈ, ਨਾ ਉਹਨੂੰ ਸਾਫ਼ ਕਰਨਾ, ਨਾ ਹੀ ਉਹਨੂੰ ਮੇਨਟੇਨ ਕਰਨਾ। It remains inside the eye and gives a clear vision. It supplements to the power of the natural lens and gives a clear vision to the patient. So permanently ਅੰਦਰ ਹੈ ਔਰ ਸਾਰਾ ਉਹਦੇ ਨਾਲ ਦਿਸਣਾ ਪੈਂਦਾ। ਮਤਲਬ ਕੋਈ ਵੀ ਇਨਸਾਨ ਅਗਰ ਚਾਹੇ ਕਿ ਚਸ਼ਮਾ ਨਹੀਂ ਲਗਾਉਣਾ, ਤਾਂ ਉਹਦੇ ਆਪਰੇਸ਼ਨ ਕਰਕੇ ਚਸ਼ਮਾ ਉਤਾਰਿਆ ਜਾ ਸਕਦਾ ਹੈ, ਉਹਨੂੰ ਚੰਗੀ ਨਿਗਾਹ ਦਿੱਤੀ ਜਾ ਸਕਦੀ ਹੈ ਔਰ ਬਿਨਾਂ ਚਸ਼ਮੇ ਤੋਂ ਉਹ ਇੱਕ ਆਮ ਆਦਮੀ ਵਾਂਗੂ ਜ਼ਿੰਦਗੀ ਜੀ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਲੇਜ਼ਰ ਹੀ ਕੀਤੀ ਜਾਵੇ, ਹੋਰ ਵੀ ਵਿਧੀਆਂ ਹਨ।
ਮੈਂ ਵੀ ਕਹਿਣ ਲੱਗਾ ਹਾਂ ਵੀ ਬਸ ਤੁਹਾਡੇ ਕੋਲ ਆਉਣਾ ਬੰਦਾ ਚਾਹੀਦਾ ਹੈ, ਵੀ ਤੁਹਾਡੇ ਕੋਲ ਵਿਧੀਆਂ ਸਾਰੀਆਂ ਹੈਗੀਆਂ ਨੇ, ਚਾਹੇ ਉਹਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ ਹੈ, ਤੁਸੀਂ ਹਰ ਕਿਸਮ ਦੀ ਜਿਹੜਾ ਇਲਾਜ ਆ ਉਹ ਐਨਕ ਉਤਾਰ ਸਕਦੇ।
ਚਸ਼ਮਾ ਉਤਰ ਸਕਦਾ ਹੈ। ਕਈ ਵਾਰੀ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ ਜਿਹੜੇ ਕਿ 45-50 ਸਾਲ ਦੀ ਉਮਰ ਵਿੱਚ ਹੁੰਦੇ ਨੇ, ਦੂਰ ਦਾ ਨੰਬਰ ਪਲੱਸ ਉਹਨਾਂ ਦਾ ਲੱਗਾ ਹੁੰਦਾ, ਉਹਨਾਂ ਨੂੰ ਨੇੜੇ ਦਾ ਵੀ ਨਹੀਂ ਦਿਸਦਾ, ਦੂਰ ਦਾ ਵੀ ਨਹੀਂ ਦਿਸਦਾ। Then ਅਸੀਂ ਉਹਨਾਂ ਦੇ ਵਿੱਚ ਅਗਰ ਅੱਖ ਫਿੱਟ ਹੋਵੇ ਤਾਂ ਅਸੀਂ ਮਲਟੀਫੋਕਲ, ਜਿਹਨੂੰ ਅਸੀਂ ਕਹਿੰਦੇ ICL, ਉਹ ਲੈਂਸ ਹੁੰਦਾ ਜਿਹੜਾ ਅੱਖ ਦੇ ਅੰਦਰ ਫਿੱਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਕਿ ਬੱਚੇ ਨੂੰ ਦੂਰ ਦਾ ਔਰ ਨੇੜੇ ਦਾ ਬਿਨਾਂ ਚਸ਼ਮੇ ਤੋਂ ਦਿਸਣ ਲੱਗ ਪੈਂਦਾ। ਔਰ ਲੈਂਸ ਪਰਮਾਨੈਂਟ, ਜਿੱਦਾਂ ਆਪਾਂ ਨਾ ਕਈ ਵਾਰੀ ਚਸ਼ਮਾ ਲਗਾਉਂਦੇ ਹਾਂ ਜਾਂ ਕੰਟੈਕਟ ਲੈਂਸ ਲਗਾਉਂਦੇ ਹਾਂ, ਉਹ ਲੈਂਸ ਹੀ ਅਸੀਂ ਪਰਮਾਨੈਂਟਲੀ ਅੰਦਰ ਫਿੱਟ ਕਰ ਦਿੰਦੇ ਹਾਂ, ਜਿਹਨੂੰ ਤਾਂ ਨਾ ਹੀ ਉਹ ਕੱਢਣਾ ਹੈ, ਨਾ ਉਹਨੂੰ ਸਾਫ਼ ਕਰਨਾ, ਨਾ ਹੀ ਉਹਨੂੰ ਮੇਨਟੇਨ ਕਰਨਾ। It remains inside the eye and gives a clear vision. It supplements to the power of the natural lens and gives a clear vision to the patient. So permanently ਅੰਦਰ ਹੈ ਔਰ ਸਾਰਾ ਉਹਦੇ ਨਾਲ ਦਿਸਣਾ ਪੈਂਦਾ। ਮਤਲਬ ਕੋਈ ਵੀ ਇਨਸਾਨ ਅਗਰ ਚਾਹੇ ਕਿ ਚਸ਼ਮਾ ਨਹੀਂ ਲਗਾਉਣਾ, ਤਾਂ ਉਹਦੇ ਆਪਰੇਸ਼ਨ ਕਰਕੇ ਚਸ਼ਮਾ ਉਤਾਰਿਆ ਜਾ ਸਕਦਾ ਹੈ, ਉਹਨੂੰ ਚੰਗੀ ਨਿਗਾਹ ਦਿੱਤੀ ਜਾ ਸਕਦੀ ਹੈ ਔਰ ਬਿਨਾਂ ਚਸ਼ਮੇ ਤੋਂ ਉਹ ਇੱਕ ਆਮ ਆਦਮੀ ਵਾਂਗੂ ਜ਼ਿੰਦਗੀ ਜੀ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਲੇਜ਼ਰ ਹੀ ਕੀਤੀ ਜਾਵੇ, ਹੋਰ ਵੀ ਵਿਧੀਆਂ ਹਨ।
ਮੈਂ ਵੀ ਕਹਿਣ ਲੱਗਾ ਹਾਂ ਵੀ ਬਸ ਤੁਹਾਡੇ ਕੋਲ ਆਉਣਾ ਬੰਦਾ ਚਾਹੀਦਾ ਹੈ, ਵੀ ਤੁਹਾਡੇ ਕੋਲ ਵਿਧੀਆਂ ਸਾਰੀਆਂ ਹੈਗੀਆਂ ਨੇ, ਚਾਹੇ ਉਹਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ ਹੈ, ਤੁਸੀਂ ਹਰ ਕਿਸਮ ਦੀ ਜਿਹੜਾ ਇਲਾਜ ਆ ਉਹ ਐਨਕ ਉਤਾਰ ਸਕਦੇ।
ਚਸ਼ਮਾ ਉਤਰ ਸਕਦਾ ਹੈ। ਕਈ ਵਾਰੀ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ ਜਿਹੜੇ ਕਿ 45-50 ਸਾਲ ਦੀ ਉਮਰ ਵਿੱਚ ਹੁੰਦੇ ਨੇ, ਦੂਰ ਦਾ ਨੰਬਰ ਪਲੱਸ ਉਹਨਾਂ ਦੇ ਲੱਗਾ ਹੁੰਦਾ, ਉਹਨਾਂ ਨੂੰ ਨੇੜੇ ਦਾ ਵੀ ਨਹੀਂ ਦਿਸਦਾ, ਦੂਰ ਦਾ ਵੀ ਨਹੀਂ ਦਿਸਦਾ। Then ਅਸੀਂ ਉਹਨਾਂ ਦੇ ਵਿੱਚ ਅਗਰ ਅੱਖ ਫਿੱਟ ਹੋਵੇ ਤਾਂ ਅਸੀਂ ਮਲਟੀਫੋਕਲ, ਜਿਹਨੂੰ ਅਸੀਂ ਕਹਿੰਦੇ ਹਾਂ ICL, ਉਹ ਲੈਂਸ ਹੁੰਦਾ ਜਿਹੜਾ ਅੱਖ ਦੇ ਅੰਦਰ ਫਿੱਟ ਕਰ ਦਿੱਤਾ ਜਾਂਦਾ ਹੈ, ਜਿਹਦੇ ਨਾਲ ਕਿ ਬੱਚੇ ਨੂੰ ਦੂਰ ਦਾ ਔਰ ਨੇੜੇ ਦਾ ਬਿਨਾਂ ਚਸ਼ਮੇ ਤੋਂ ਦਿਸਣ ਲੱਗ ਪੈਂਦਾ। ਔਰ ਲੈਂਸ ਪਰਮਾਨੈਂਟ, ਜਿੱਦਾਂ ਆਪਾਂ ਨਾ ਕਈ ਵਾਰੀ ਚਸ਼ਮਾ ਲਗਾਉਂਦੇ ਹਾਂ ਜਾਂ ਕੰਟੈਕਟ ਲੈਂਸ ਲਗਾਉਂਦੇ ਹਾਂ, ਉਹ ਲੈਂਸ ਹੀ ਅਸੀਂ ਪਰਮਾਨੈਂਟਲੀ ਅੰਦਰ ਫਿੱਟ ਕਰ ਦਿੰਦੇ ਹਾਂ, ਜਿਹਨੂੰ ਤਾਂ ਨਾ ਹੀ ਉਹ ਕੱਢਣਾ ਹੈ, ਨਾ ਉਹਨੂੰ ਸਾਫ਼ ਕਰਨਾ, ਨਾ ਹੀ ਉਹਨੂੰ ਮੇਨਟੇਨ ਕਰਨਾ। It remains inside the eye and gives a clear vision. It supplements to the power of the natural lens and gives a clear vision to the patient. So permanently ਅੰਦਰ ਹੈ ਔਰ ਸਾਰਾ ਉਹਦੇ ਨਾਲ ਦਿਸਣਾ ਪੈਂਦਾ। ਮਤਲਬ ਕੋਈ ਵੀ ਇਨਸਾਨ ਅਗਰ ਚਾਹੇ ਕਿ ਚਸ਼ਮਾ ਨਹੀਂ ਲਗਾਉਣਾ ਤਾਂ ਉਹਦੇ ਆਪਰੇਸ਼ਨ ਕਰਕੇ ਚਸ਼ਮਾ ਉਤਾਰਿਆ ਜਾ ਸਕਦਾ ਹੈ, ਉਹਨੂੰ ਚੰਗੀ ਨਿਗਾਹ ਦਿੱਤੀ ਜਾ ਸਕਦੀ ਹੈ ਔਰ ਬਿਨਾਂ ਚਸ਼ਮੇ ਤੋਂ ਉਹ ਇੱਕ ਆਮ ਆਦਮੀ ਵਾਂਗੂ ਜ਼ਿੰਦਗੀ ਜੀ ਸਕਦਾ ਹੈ। ਜ਼ਰੂਰੀ ਨਹੀਂ ਹੈ ਕਿ ਲੇਜ਼ਰ ਹੀ ਕੀਤੀ ਜਾਵੇ, ਹੋਰ ਵੀ ਵਿਧੀਆਂ ਹਨ।
ਮੈਂ ਵੀ ਕਹਿਣ ਲੱਗਾ ਹਾਂ ਵੀ ਬਸ ਤੁਹਾਡੇ ਕੋਲ ਆਉਣਾ ਬੰਦਾ ਚਾਹੀਦਾ ਹੈ, ਵੀ ਤੁਹਾਡੇ ਕੋਲ ਵਿਧੀਆਂ ਸਾਰੀਆਂ ਹੈਗੀਆਂ ਨੇ, ਚਾਹੇ ਉਹਨੂੰ ਕੋਈ ਬਿਮਾਰੀ ਹੈ ਚਾਹੇ ਨਹੀਂ ਹੈ, ਤੁਸੀਂ ਹਰ ਕਿਸਮ ਦੀ ਜਿਹੜਾ ਇਲਾਜ ਆ ਉਹ ਐਨਕ ਉਤਾਰ ਸਕਦੇ।
ਚਸ਼ਮਾ ਉਤਰ ਸਕਦਾ ਹੈ। ਕਈ ਵਾਰੀ ਪੇਸ਼ੈਂਟ ਸਾਡੇ ਕੋਲ ਆਉਂਦੇ ਹਨ ਜਿਹੜੇ ਕਿ 45-50 ਸਾਲ ਦੀ ਉਮਰ ਵਿੱਚ ਹੁੰਦੇ ਨੇ, ਦੂਰ ਦਾ ਨੰਬਰ ਪਲੱਸ ਉਹਨਾਂ ਦੇ ਲੱਗਾ ਹੁੰਦਾ, ਉਹਨਾਂ ਨੂੰ ਨੇੜੇ ਦਾ ਵੀ ਨਹੀਂ ਦਿਸਦਾ, ਦੂਰ ਦਾ ਵੀ ਨਹੀਂ ਦਿਸਦਾ। Then ਅਸੀਂ ਉਹਨਾਂ ਦੇ ਵਿੱਚ ਅਗਰ ਅੱਖ ਫਿੱਟ ਹੋਵੇ ਤਾਂ ਅਸੀਂ ਮਲਟੀਫੋਕਲ।